क्रोमिक कमेटी ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਜੀ ਤਾਂ ਮੀ ਸਾਹਿਬ ਨੇ ਬੋਲੀ ਸੀ ਉਹਦੇ ਸਬੰਧ ਵਿੱਚ ਉਹ ਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਚੁਅਲੀ ਆ ਸੀ ਪਰ ਮੈਨੂੰ ਇਸ ਗੱਲ ਤੇ ਮਾਨ ਹੋਇਆ ਹੈ ਕਿ ਔਰਤਾਂ ਦੇ ਸਤਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇੱਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ ਸਾਡੇ ਭੈਣ ਜੀ ਪਹਿਲਾਂ ਪੰਜੀਤ ਗੌਰ ਲਾਂਡਰਾ ਵੀ ਇਸ ਸਥਾਨ ਤੇ ਰਹੇ ਅੱਜ ਕੋਈ ਮੈਟਰ ਨਹੀਂ ਅਸਾਂ ਕੋਈ ਨਹੀਂ ਨਿਕਲਦਾ ਨਹੀਂ ਕੋਈ ਤੁਸੀਂ ਉਹਦਾ ਵੀ ਮੇਰਾ ਖਿਆਲ ਇਹ ਪਹਿਲਾਂ ਕਮਿਸ਼ਨ ਬਣਦੀ ਸੀਗਾ ਇਹਨੂੰ ਚਾਲੂ ਕੀਤਾ ਸੀ ਸੋ ਇਹਦੀ ਇੱਕ ਅਹਿਮੀਅਤ ਕੀ ਹੈ ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬਣਦਾ ਹੈ ਸੋ ਉਹਨਾਂ ਨੇ ਐਕਚੁਅਲ ਲਿਆ ਸੀ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੇ ਗੱਲ ਕਹਿ ਕੇ ਆਏ ਹਾਂ ਕਿ ਕੋਈ ਕੰਦਾ ਕੰਨੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁੱਜੀਏ ਪਰ ਅਖਰੇ ਹੈ ਬੁਝੀਏ ਪਰ ਉਹ ਮੂਰਖੇ ਵਾਸਤੇ ਕਿਹਾ ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬੈਸਲਾ ਬਣੀ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਨੂੰ ਪੜਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਾਨਮਤ ਕਹਾਸ ਹੈ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਦੀ ਪਾਸ਼ਾ ਬੋਲੇਗਾ ਤੇ ਅੱਜ ਸੇ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੀ ਹਾਂ ਉਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੁਸੀਂ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਐ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ અપਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਪਰੇ ਸ਼ਬਦ ਬੋਲਨੇ ਗਾਲਾਂ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਇਹ ਫਿਰ ਮੈਂ ਸਵਿਧੀਆਂ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਹੋਵੇ ਉਸਦੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸ ਨੇ ਸਿੱਖ ਕੌਮ ਦੀਆਂ ਭਾਵਨਾਵਾਂ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੰਸਥਾ ਦਾ ਮੁਖੀ ਜਿਹੜਾ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰਨਾਗ ਸਾਹਿਬ ਦਾ ਸਨੇਹਾ ਦੇਣਾ ਜੇ ਗੁਰਨਾਗ ਸਾਹਿਬ ਫਲਸਫੇ ਨੂੰ ਸਦੁਨਿਆ ਵਿੱਚ ਪ੍ਰਚਾਰਨਾ ਸੋ ਕਿਉਂ ਮੰਦਾ ਕਿ ਜਿਤ ਜਨ ਹੈ ਰਾਜਾਨ ਜਿਸ ਪਾਤਸ਼ਾਹ ਨੇ ਬਰਾਬਰੀ ਦਾ ਦਰਜਾ ਦਿੱਤਾ ਸਨਮਾਨ ਦਿੱਤਾ ਆਪਣੀ ਗੋਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਜ ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਔਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਦਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਇਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸਥਾ ਨਹੀਂ ਛੱਡਿਆ ਜਾ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ਬੰਦ ਹੈ ਉਹ ਕਾਨੂੰਨੀ ਕਾਰਵਾਈ ਕਰਨੀ ਠੀਕ ਹੈ ਮੈਂ ਦਾ ਦਰਵਾਜ਼ਾ ਹੋਣਾ ਕਿ ਨਹੀਂ ਹੋਣਾ ਪਰ ਮੈਂ ਇਹਨੂੰ ਕਹਿੰਦਾ ਕਿ ਜਿਹੜਾ ਐਕਸ਼ਨ ਤੁਹਾਡੇ ਵੱਲ ਬੰਦਾ ਲੀਗਲ ਬੰਦਾ ਹੈ ਲਾਫਲ ਬੰਦਾ ਹੈ ਉਹ ਤੁਸੀਂ ਆਪਣਾ ਕਰ ਜੀ ਨਿੱਕੀ ਤੋਂ ਟੋਟੇ ਕੋਈ ਦਿੱਤਾ ਉਹਨਾਂ ਨੂੰ ਮੈਂ ਕੁਝ ਨਹੀਂ ਦਿੱਤਾ ਜੀ ਨਾ ਮੈਂ ਕੋਈ ਐਪਲੀਕੇਸ਼ਨ ਦਿੱਤੀ ਸੀ ਨਾ ਮੈਂ ਕਿਸੇ ਹੋਰ ਦਾ ਦੇ ਲਿਖ ਕੇ ਦਿੱਤਾ ਜੇਕਰ ਸ਼੍ਰੀ ਅਕਾਲਤਾ ਜੀ ਸਾਹਿਬ ਤੇ ਇਹਨੇ ਜਾ ਕੇ ਦੋਸ਼ੀ ਮੰਨਿਆ ਜੇ ਨੇ ਆਪ ਬਿਆਨ ਦੇ ਕੇ ਦੋਸ਼ੀ ਮੰਨਿਆ ਇੱਥੇ ਆ ਕੇ ਵੀ ਲਿਖ ਕੇ ਦੇ ਕੇ ਗਿਆ ਕਿ ਮੈਂ ਦੋਸ਼ੀ ਹਾਂ ਸੋ ਜੇ ਉਹ ਦੋਸ਼ੀ ਮੰਨੇ ਨੇ ਆਪਣੇ ਆਪ ਨੂੰ ਤੇ ਜਿਹੜਾ ਦੋਸ਼ੀ ਮੰਨ ਜਾਵੇ ਤੇ ਜਿਹੜਾ ਹੁਣ ਤੁਸੀਂ ਦੇਖਦੇ ਜੇਲਾਂ ਵਿੱਚ ਵੀ ਦੁਨਿਆਵੀ ਜੇਲਾ ਜਿਹੜੀਆਂ ਦੇਖਦੇ ਉੱਥੇ ਵੀ ਜੇ ਦੋਸ਼ੀ ਕਹਿੰਦਾ ਕਿ ਮੈਂ ਕਤਲ ਕੀਤਾ ਮੈਂ ਆ ਕੰਮ ਕੀਤਾ ਮੈਂ ਗਲਤੀ ਕੀਤੀ ਹੈ ਤੂੰ ਨੂੰ ਸਜ਼ਾ ਮਿਲਦੀ ਹੈ ਉਹ ਇਹ ਨਹੀਂ ਕਹਿੰਦੇ ਜਾ ਫੇ ਤੂੰ ਕੀਤੀ ਹੈ ਤੇ ਮaaf ਕਰ ਦਿੱਤਾ ਸੋ ਕਾਨੂੰਨ ਜੋ ਇਜਾਜ਼ਤ ਦੇ ਕੋ ਕਰਨਗੇ ਤੁਸੀਂ ਦੋਸ਼ੀ ਮੰਨਦੇ ਹੋ ਜੇ ਮਾਫ ਕਰ ਕੀ ਚੀ ਤੁਸੀਂ ਦੋਸ਼ੀ ਮੰਨਦੇ ਹੋ ਲੋਨ ਨੂੰ ਜੀ ਆਪਣੇ ਮਾਫ ਕਰ ਜੋ ਸਾਰਾ ਸੰਸਾਰ ਮੰਨਦਾ ਮੈਂ ਕੌਣ ਬਾਈਟ ਚਲ ਉਹਨੇ ਆਫੀਸ਼ਲ ਤੌਰ ਤੇ ਮਾਫੀ ਤੁਹਾਡੇ ਤੋਂ ਮੰਗੀ ਤੁਸੀਂ ਮਾਫੀ ਕਰੋਗੇ ਮੈਂ ਕੁਝ ਨਹੀਂ ਦੀ ਕਹਿੰਦੀ ਠੀਕ ਹੈ ਠੀਕ ਕਿੰਨਾ ਦੇ ਤਹਰ ਆਪੇ ਕਰਦਾ ਕਹਿੰਦੇ ਜੀ ਕਰਦੇ ਦੇਖੋ ਕਿਉਂਕਿ ਇੱਕ ਕਾਨੂੰਨੀ ਤੌਰ ਤੇ ਬਣਾਈ ਹੋਈ ਸੰਸਥਾ ਹੈ ਕੋਈ ਐਨ ਜੀਓ ਤਾਂ ਹੈ ਨਹੀਂ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ ਜਿਹੜਾ ਹੈ ਉਹਦੇ ਅਸ ਪਰ ਨਾ ਉਹਨਾਂ ਦੇ ਕੋਲੇ ਸਾਰੇ ਅਧਿਕਾਰ ਨੇ ਹੁਣ ਉਹਨਾਂ ਨੇ ਦੋਵੇਂ ਧਿਰਾਂ ਨੂੰ ਸੁਣ ਲਿਆ ਤੇ ਦੋਵੇਂ ਧਿਰਾਂ ਨੂੰ ਸੁਣਨ ਤੋਂ ਪ੍ਰੰਤੋ ਕਾਨੂੰਨੀ رائے ਲੈ ਕੇ ਡੀਜੀਪੀ ਸਾਹਿਬ ਨੂੰ ਲਿਖਣਗੇ ਕਿ ਜੋ ਵੀ ਅਸ ਪਰ ਨਾ ਕਾਨੂੰਨ ਦੇ ਮੁਤਾਬਕ ਜੋ ਲੀਗਲ رائے ਵੀ ਆਣੀ ਹੈ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਤਾਂ ਉਹ ਜ਼ਰੂਰ ਕਰਨਗੇ ਪਰ ਉਹ ਆਪ ਦਾ ਐਫਆਰ ਲੋਟ ਕਰਨ ਤੇ ਆ ਜਾਂ ਪਕੜੀਆਂ ਤਰ੍ਹਾਂ ਦੇ ਤਹਿਤ ਹੋ ਸਕਦਾ ਹੈ ਕਿ ਤੁਸੀਂ ਵਾਚ ਕੀਤਾ ਜੀ ਮੈਂ ਤਾਂ ਉਸ ਰੇਡੀ ਨਾਲ ਪੁੱਛਿਆ ਤੁਹਾਨੂੰ ਤੋਂ ਵੀ ਸਿੱਧਿਆ ਫਰਦਾਨ ਕਰ ਵਸਤੀ ਵੀ ਕਹਿ ਸਕਦੇ ਮੈਂ ਨਹੀਂ ਤਾਂ ਬਿਲਕੁਲ ਕਹਿ ਸਕਦੇ ਨੇ ਜੀ ਉਹਨਾਂ ਦਾ ਅਧਿਕਾਰ ਖੇਤਰ ਹੈ ਬਾਕੀ ਇਹ ਨਾ ਕਿ ਲੀਗਲ ਨਰਾਇ ਕੀ ਹੁੰਦੀ ਹੈ ਲੀਗਲ ਨਰਾਇ ਮੇਰੇ ਮੁਤਾਬਕ ਤਾਂ ਇਹੀ ਆਊਗੀ ਕਿ ਜੇਕਰ ਇੱਕ ਬੰਦਾ ਇੱਕ ਇੱਕ ਚੀਜ਼ ਤੋਂ ਮੁਕਰਿਆ ਨਹੀਂ ਕਿ ਇਹ ਚੀਜ਼ਾਂ ਮੈਂ ਨਹੀਂ ਕੰਨਾਂ ਉਲਟਾ ਉਹ ਲਿਖਤੀ ਰੂਪ ਦੇ ਵਿੱਚ ਉਹ ਬਾਰ-ਬਾਰ ਉਹਨਾਂ ਨੇ ਇਹ ਚੀਜ਼ ਮੰਨੀ ਹੈ ਕਿ ਹਾਂ ਚਾਹੇ ਉਹ ਮਾਫੀ ਦੇ ਰੂਪ ਦੇ ਵਿੱਚ ਇਹ ਦੇ ਦੇ ਕਿ ਮੈਂ ਜਾਣੇ ਅਣਜਾਣੇ ਮੈਂ ਗਲਤੀਆਂ ਕੀਤੀਆਂ ਪਰ ਗੱਲ ਮੰਨੀ ਹੈ ਕੰਫੇਸ਼ਨ ਨਹੀਂ ਮਨ ਲਈ ਤੇ ਕੰਫੈਸ਼ਨ ਤੋਂ ਬਾਅਦ ਇਹ ਨਹੀਂ ਹੈਗਾ ਕਿ ਉਹ ਬੰਦੇ ਨੂੰ ਛੱਡਿਆ ਜਾਵੇ ਕੰਫੈਸ਼ਨ ਤੋਂ ਬਾਅਦ ਵੀ ਜੇ ਇੱਕ ਬੰਦਾ ਮੰਨ ਗਿਆ ਤਾਂ ਫਿਰ ਮੇਰੇ ਖਿਆਲ ਚ ਤਾਂ ਫਿਰ ਤਾਂ ਕੋਈ ਐਵੀਡੈਂਸ ਦੀ ਵੀ ਲੋੜ ਨਹੀਂ ਹੈਗੀ ਨਾ ਡਾਕੂਮੈਂਟਰੀ ਐਵੀਡੈਂਸ ਦੀ ਲੋੜ ਹੈ ਨਾ ਔਰਲ ਐਵੀਡੈਂਸ ਦੀ ਲੋੜ ਹੈ ਜਦੋਂ ਬੰਦਾ ਕੰਫੈਸ਼ਨ ਹੀ ਕਰ ਲਵੇ ਫਿਰ ਤਾਂ ਵੈਸੇ ਹੀ ਲਾਉ ਨੂੰ ਆਪਣਾ ਜਿਹੜਾ ਰਸਾ ਤਿਆਰ ਕਰਨਾ ਚਾਹੀਦਾ ਜੋ ਉਸ ਦਾ ਹਰਾ ਦੇ ਵਿੱਚ ਸਜ਼ਾ ਬਣਦੀ ਹੈ ਤਾਂ ਉਹ ਮੇਰੇ ਖਿਆਲ ਚ ਉਹ ਜ਼ਰੂਰ ਕਾਨੂੰਨ ਸਜ਼ਾ ਦੇਗਾ ਵੈਸੇ ਕੀ ਦੇਖੋ ਸੀ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਦੇੰਦਰ ਤਾਂ ਕਿ ਤੁਸੀਂ ਵੀ ਆਪਣਾ ਪਾ ਕਾ ਕੇ ਆਪਣਾ ਸਪਸ਼ਟੀਕਰਨ ਦਿਓ ਇਸ ਚੀਜ਼ ਦੇ ਉੱਤੇ ਔਰ ਉਹਨਾਂ ਨੇ ਦੱਸਿਆ ਵੀ ਆ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਐ ਇਸ ਚੀਜ਼ ਤੋਂ ਤੇ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐ ਐਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਣਾ ਪਿਆ ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ ਉਹਨਾਂ ਦਾ ਕਹਿਣਾ ਇਹ ਹੀ ਭਾਵ ਸੀਗਾ ਕਿ ਮੈਂ ਉਹਨਾਂ ਨੂੰ ਕਦੇ ਮਾਫੀ ਕਰਾਂਗੀ ਜੋ ਕਾਰਵਾਈ ਬਣਦੀ ਐ ਉਹ ਕੀਤੀ ਚਾ ਬਾਕੀ ਤੁਹਾਡੇ ਕੋਲੋਂ ਕੀ ਰਣੇ ਕੀ ਬੈ ਡੈਫੀਨਿਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੀ ਇਸਦੇ ਉਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਗਾ ਤੁਹਾਨੂੰ ਦੱਸ ਸਕਾਂਗੇ ਉਹਨਾਂ ਨੇ ਕਿ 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 ਕੋ ਲੀਟਿਸ ਕੈਟਿਗਰੀ ਕੀਤੀ ਹੈ ਜਾਂ ਸੋਬੋਟੋ ਦਿੱਤੇ ਸਾਰਾ ਨਹੀਂ ਉਹ ਦਸ ਕਰਾ ਕੇ ਗਏ ਨੇ ਸੋਬੋਟੋ ਦਿੱਤੇ ਹੈ ਉਹਨਾਂ ਨੇ ਦਸ ਕਰਾਈ ਹੈ ਉਹਨਾਂ ਨੇ ਜਿਹੜੀ ਹੈ ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ ਇਹ ਸੋਬੋਟੋ ਹੀ ਲਿਤਾ ਗਿਆ ਸੀਗਾ ਔਰ ਉਸਦੇ ਉਤੇ ਆ ਕੇ ਉਹਨਾਂ ਨੇ ਆਪਣਾ ਜਿਹੜਾ ਹੈ ਬਿਆਨ ਉਹ ਦਸ ਕਰਾ ਕੇ ਗਏ ਨੇ ਅੱਜ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿੰਦਾ ਵਜੇ ਉਤੇ ਐਡਵਾਈਸ ਲੈ ਕੇ

Thank you. Thank you. Thank you.